ਤੂੰ ਹੱਸਣਾ ਬੰਦ ਕਰ ਦੇ, ਨਹੀਂ ਮਾਰ ਦੂੰ ਮੈਂ ਤੈਨੂੰ।
ਨਾ ਨਾ ਜੀ, ਇਹ ਤਾਂ ਹੈਗੀ ਚਾਚੀ ਹੈਗੀ ਆ, ਤੁਸੀਂ ਤਾਂ ਸਿਆਣੇ ਹੋ।
ਸਿਆਣਾ ਬਣ ਸਿਆਣਾ, ਕਿਸੇ ਨੂੰ ਮਾਰਨ ਲਈ ਜਿਗਰਾ ਚਾਹੀਦਾ ਹੈ, ਜਿਹੜਾ ਤੇਰੇ ਕੋਲੇ ਹੈ ਨਹੀਂ। ਤੇਰੇ ਵਰਗੇ ਸਿਰਫ ਬੋਲਣ ਜੋਗੇ ਹੀ ਨੇ, ਪਰ ਕਰਨ ਜੋਗਰੇ ਕੁਛ ਨਹੀਂ ਹੁੰਦੇ।
ਓ ਬੋਬੀ, ਚੱਲ ਓਏ ਉੱਠ। ਜੇ ਤੂੰ ਕਿਸੇ ਕੰਮ ਦਾ ਹੁੰਦਾ ਨਾ, ਤਾਂ ਆਪਾਂ ਰਲ ਕੇ ਦੋਨਾਂ ਨੇ ਖੇਤੀ ਕਰਨੀ ਸੀ। ਤੂੰ ਅੱਜ ਮੇਰੇ ਬਰੋਬਰ ਦਾ ਹੁੰਦਾ। ਚੱਲ ਉੱਠ, ਘਰੇ ਚੱਲ।
ਜੇ ਮੇਰੇ ਘਰੇ ਵੀ ਲਾਇਕ ਪੁੱਤ ਜੰਮਿਆ ਹੁੰਦਾ ਨਾ, ਤਾਂ ਤੁਸੀਂ ਬੋਲਣ ਜੋਗੇ ਨਹੀਂ ਸੀ। ਇਹ ਤਾਂ ਬਸ ਮੈਂ
ਕੀ ਹੋ ਗਿਆ ਤਾਇਆ, ਚੁੱਪ ਕਿਉਂ ਕਰ ਗਿਆ?
ਬੇ ਬਸ ਬਸ ਭਾਈ, ਕੁਛ ਨਹੀਂ, ਹੁਣ ਤੂੰ ਜਾ, ਨਾਲੇ ਅੱਗੇ ਤੋਂ ਕੋਈ ਲੋੜ ਨਹੀਂ। ਡਿੱਗਿਆ ਪਿਆ ਨਾ, ਆਪੇ ਉੱਠ ਕੇ ਘਰੇ ਆਜੂ।
ਕਿਉਂ ਪਿਛਲੀਆਂ ਗੱਲਾਂ ਲੈ ਕੇ ਬਹਿ ਗਈ? ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਹੁਣ ਮੈਂ ਗੱਗੇ ਨੂੰ ਕੀ ਦੱਸਾਂ ਵੀ ਇਹਦੇ ਤਾਏ ਦੀ ਅੱਖ ਤੇਰੀ ਮਾਂ ਤੇ ਸੀ, ਵੀ ਉਹ ਤੇਰੀ ਮਾਂ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਤੇਰੀ ਮਾਂ ਨਹੀਂ ਮੰਨੀ ਹੈ।
ਕਿਉਂ ਬਾਪੂ, ਤੈਨੂੰ ਕਿਹਾ ਸੀ ਨਾ ਗੱਲ ਸੁਣ ਲੈ ਬੇਬੇ ਦੀ, ਫਾਇਦੇ ਦੀ ਗੱਲ ਹੈਗੀ ਆ ਜਾਂ ਨਹੀਂ, ਦੱਸ ਫਿਰ।
ਹਾਂ ਓਏ ਪੁੱਤਰਾ, ਨਾਲੇ ਤਾਂ ਸਾਰੀ ਜ਼ਮੀਨ ਆਪਣੇ ਕੋਲੇ ਤੇ ਨਾਲੇ ਕੁਲਦੀਪ ਕੌਰ ਇਸ ਘਰ ਚ ਆ ਜੂਗੀ।
ਹਾਂ,
ਲੋ ਹਾਂ, ਦੁੱਧ ਵਾਲਿਆਂ ਦਾ ਵੀ ਦੋ ਮਹੀਨਿਆਂ ਦਾ ਹਿਸਾਬ ਹੋ ਗਿਆ ਤੇ ਰਹਿੰਦੀ ਖੁੰਦੀ ਆ ਕਿਸ਼ਤ ਵੀ ਸਿਰ ਤੇ ਆ ਚੜੀ।
ਹੋਰ ਪਿੰਕੀ, ਮੈਨੂੰ ਤਾਂ ਆਪ ਸੋਚ ਵੜ ਵੜ ਕੇ ਖਾਈ ਜਾਂਦੀ ਐ, ਤੇ ਉੱਤੋਂ ਕੰਜਰ ਆਪਣੇ ਵਾਲਾ ਸ਼ੋਰ। ਇਹਨੇ ਕਮਾਉਣਾ ਤਾਂ ਕੀ ਸੀ, ਨਸ਼ੇ ਤੇ ਬਾਹਰ ਘਰੋਂ ਵੀ ਪੈਸੇ ਚੱਕ ਕੇ ਲੈ ਜਾਂਦਾ। ਹੁਣ ਦੱਸ ਮੈਂ ਵੀ ਕੀ ਕਰਾਂ?
ਤੁਹਾਨੂੰ ਤਾਂ ਮੈਂ ਕੀ ਦੋਸ਼ ਦੇਵਾਂ ਜੀ, ਜਦ ਆਪਦਾ ਸਿੱਕਾ ਹੀ ਖੋਟਾ, ਜਦ ਲਾ ਦੀ ਮਾੜੀ ਨਿਕਲ ਰਹੀ ਹੈ। ਉਹ ਤਾਂ ਜਿਹੜੀਆਂ ਰੱਬ ਨੇ ਪਾਈਆਂ ਨੇ, ਇਹ ਤਾਂ ਕੱਟਣੀਆਂ ਹੀ ਪੈਣਗੀਆਂ ਹੁਣ।
ਇਹ ਕਿਤੇ ਨਾ ਕਿਤੇ ਨਾ ਆਪਣੇ ਲਾਡ ਪਿਆਰ ਦਾ ਨਤੀਜਾ ਹੈ। ਜੇ ਇਹਨੂੰ ਛੋਟੇ ਹੁੰਦੇ ਨੂੰ ਖਿੱਚ ਕੇ ਰੱਖਿਆ ਹੁੰਦਾ ਤਾਂ ਬੁਰੀਆਂ ਸੰਗਤਾਂ 'ਚ ਨਹੀਂ ਪੈਂਦਾ ਸੀ ਇਹ, ਨਾ ਹੀ ਇਹ ਨਸ਼ਾ ਕਰਨੀ ਪੈਂਦਾ ਸੀ। ਪਰ ਉਦੋਂ ਤਾਂ ਬਸ ਤੂੰ ਵੀ ਕਹਿ ਦਿੰਦੀ ਸੀ, ਚੱਲ ਕੋਈ ਨਾ, ਆਪਣੇ ਕੱਲਾ ਕੱਲਾ ਪੁੱਤ ਹੈਗਾ। ਆ ਦੇਖ ਲੈ ਹੁਣ।
ਇਹ ਤਾਂ ਕੀ ਪਤਾ ਜੀ ਕੀ ਕਰਮਾਂ ਦੇ ਲੈਣੇ ਦੇਣੇ ਨੇ, ਪਤਾ ਨਹੀਂ ਉਹਨੇ ਆਪਣੇ ਤੋਂ ਲੈਣਾ, ਪਤਾ ਨਹੀਂ ਆਪਾਂ ਉਹਦੇ ਤੋਂ ਲੈਣਾ। ਇਹ ਤਾਂ ਹੁਣ ਰੱਬ ਦੀਆਂ ਲਿਖੀਆਂ ਨੇ, ਇਹ ਤਾਂ ਭੋਗਣੀਆਂ ਹੀ ਪੈਣਗੀਆਂ। ਹੁਣ ਸਵੇਰ ਦਾ ਨਿਕਲਿਆ, ਪਤਾ ਨਹੀਂ ਕਿੱਥੇ ਹੈ, ਨਾ ਚਾਹ ਨਾ ਪਾਣੀ ਨਾ ਰੋਟੀ ਨਾ ਟੁੱਕ। ਵੀ ਦੱਸ, ਟਾਈਮ ਨਾਲ ਬੰਦਾ ਰੋਟੀ ਟੁੱਕ ਤਾਂ ਖਾ ਜੇ, ਫਿਰ ਜਿੱਥੇ ਫਿਰੀ ਜਾਂਦਾ ਫਿਰੀ ਜਾਵੇ।
ਉਹਨੂੰ ਰੋਟੀ ਪਾਣੀ ਦਾ ਨਹੀਂ, ਉਹਨੂੰ ਤਾਂ ਨਸ਼ਾ ਚਾਹੀਦਾ ਹੈ। ਓਏ ਆ ਕਿੱਧਰੋਂ ਆ ਗਈ ਹੁਣ? ਅੱਜ ਫੇਰ ਆ ਗਈ ਕੋਈ ਨਾ ਕੋਈ ਫੱਟ ਤੈਨੂੰ ਹੁਣ ਪਾਉਣੇ।
ਹੋਰ ਭੈਣੇ, ਕੀ ਹੋ ਗਿਆ? ਐਂ ਜੇ ਕਿਉਂ ਖੜੇ ਹੋ ਗਏ ਮੈਨੂੰ ਦੇਖ ਕੇ? ਮੈਂ ਕੀ ਕੋਈ ਪਹਿਲੀ ਵਾਰ ਆਈ ਆ?
ਪਹਿਲੀ ਵਾਰ ਨਹੀਂ, ਤੂੰ ਸਾਨੂੰ ਨਾ ਹਮੇਸ਼ਾ ਨੀਵਾਂ ਦਿਖਾਉਣ ਆਉਂਦੀ ਹੁੰਦੀ ਐ।
ਤੈਨੂੰ ਵੀਹ ਵਾਰੀ ਕਿਹਾ ਵੀ ਤੂੰ ਨਾ ਮੱਥੇ ਲੱਗਿਆ ਕਰ ਸਾਡੇ।
ਭੈਣੇ, ਜਦ ਤੈਨੂੰ ਪਤਾ ਹੈ ਵੀ ਆਪਣੀ ਜਾਣੀ ਆਉਣੀ ਹੈ ਹੀ ਨਹੀਂ, ਫਿਰ ਤੂੰ ਕਿਉਂ ਆ ਜਾਂਦੀ ਹੈ ਬਾਰ-ਬਾਰ ਸਾਡੇ ਜ਼ਖਮਾਂ ਤੇ ਨੂਣ ਪਾਉਣ? ਜਦ ਤੈਨੂੰ ਪਤਾ ਹੈ ਵੀ ਨਾ ਅਸੀਂ ਜਾਂਦੇ ਹਾਂ ਤੇ ਨਾ ਹੀ ਅਸੀਂ ਕਦੇ ਤੁਹਾਨੂੰ ਚਿੱਠੀ ਪੱਤਰ ਪਾਏ ਵੀ ਸਾਡੇ ਘਰੇ ਆਓ। ਹੱਥ ਬੰਨ ਕੇ ਬੇਨਤੀ ਹੈ ਵੀ ਸਾਡੇ ਘਰੇ ਨਾ ਹੀ ਆਇਆ ਕਰੋ ਤਾਂ ਵਧੀਆ ਗੱਲ ਹੈ।
ਕਾਹਨੂੰ ਭੈਣੇ ਗੁੱਸੇ ਹੁੰਨੀ ਆ? ਮੈਂ ਤਾਂ ਨਾ ਤੁਹਾਡੇ ਨਾਲ ਖੁਸ਼ੀਆਂ ਸਾਂਝੀਆਂ ਕਰਨ ਆਈ ਸੀ। ਤੈਨੂੰ ਪਤਾ ਅਸੀਂ ਨਾਲ ਲੱਗਦਾ ਅੱਧਾ ਕਿੱਲਾ ਖਰੀਦ ਲਿਆ। ਮੈਂ ਕਿਹਾ ਚੱਲ ਆਪਦੀ ਛੋਟੀ ਭੈਣ ਨੂੰ ਦੋ ਲੱਡੂ ਹੀ ਦੇ ਆਵਾਂ, ਮੂੰਹ ਮਿੱਠਾ ਕਰਾ ਆਵਾਂ।
ਇਹ ਦੋ ਲੱਡੂ ਨਹੀਂ ਹੈਗੇ, ਸਗੋਂ ਨਾ ਆਪਣੇ ਘਰੇ ਇਹ ਕਲੇਸ਼ ਪਵਾਉਣ ਆਉਂਦੀ ਹੁੰਦੀ ਹੈ। ਉਹ ਪਹਿਲਾਂ ਤਾਂ ਇਹਨੇ ਮੈਨੂੰ ਨੀਵਾਂ ਦਿਖਾਇਆ, ਵਿਆਹ ਆਪਦੀ ਮਰਜ਼ੀ ਨਾਲ ਕਰਾਇਆ ਤੇ ਮੈਨੂੰ ਉੱਥੇ ਨੀਵਾਂ ਕੀਤਾ ਇਹਨੇ, ਤੇ ਹੁਣ ਹਰ ਟਾਈਮ ਮੌਕਾ ਗੁੰਝਣ ਨਹੀਂ ਦਿੰਦੀ। ਕੋਈ ਨਾ ਕੋਈ ਗੱਲ ਇਹੀ ਜਿਹੀ ਭਾਲੂ ਜਿਹਦੇ ਨਾਲ ਇਹ ਮੈਨੂੰ ਨੀਵਾਂ ਦਿਖਾਉਂਦੀ ਹੈ। ਇਹ ਕਲੇਸ਼ ਪਵਾਉਂਦੀ ਹੈ ਆਪਣੇ ਘਰ 'ਚ। ਇਹਨੂੰ ਕਹਦੇ ਆਇਆ ਨਾ ਕਰੇ।
ਮੈਂ ਤਾਂ ਬਥੇਰੇ ਵਾਰੀ ਕਿਹਾ ਜੀ ਵੀ ਆਇਆ ਨਾ ਕਰੇ, ਪਤਾ ਨਹੀਂ ਕੀ ਲੈਣ ਆਉਂਦੀ ਆ।
ਜਾਣੀ ਕਿਉਂ ਨਾ, ਇਹ ਤਾਂ ਬਸ ਐਂ ਸੋਚਦੀ ਹੈ ਵੀ ਮੈਂ ਜਾਵਾਂ ਉਹਨਾਂ ਦੀ ਹਿੱਕ ਤੇ ਦੀਵਾ ਬਾਲ ਕੇ ਆਵਾਂ, ਪਰ ਆਪਦੀਆਂ ਆਦਤਾਂ ਤੋਂ ਇਹ ਬਾਜ਼ ਆਉਂਦੀ ਨਹੀਂ। ਕਦੇ ਨਾ ਕਦੇ ਨਾ ਮੈਥੋਂ ਉਹ ਕੁਛ ਕਰਾਏਗੀ ਜਿਹੜਾ ਮੈਂ ਕਰਨਾ ਨਹੀਂ ਚਾਹੁੰਦਾ, ਫਿਰ ਦੇਖ ਲੈ ਮੈਂ ਹੱਦ ਟੱਪ ਜਾਊਂਗਾ। ਤੂੰ ਹੱਸਣਾ ਬੰਦ ਕਰ ਦੇ, ਨਹੀਂ ਮਾਰ ਦੂੰ ਮੈਂ ਤੈਨੂੰ।
ਨਾ ਨਾ ਜੀ, ਇਹ ਤਾਂ ਹੈਗੀ ਜਿਹੀ ਹੈਗੀ ਆ, ਤੁਸੀਂ ਤਾਂ ਸਿਆਣੇ ਹੋ।
ਸਿਆਣਾ ਬਣ ਸਿਆਣਾ, ਕਿਸੇ ਨੂੰ ਮਾਰਨ ਲਈ ਜਿਗਰਾ ਚਾਹੀਦਾ ਹੈ, ਜਿਹੜਾ ਤੇਰੇ ਕੋਲੇ ਹੈ ਨਹੀਂ। ਤੇਰੇ ਵਰਗੇ ਸਿਰਫ ਬੋਲਣ ਜੋਗੇ ਹੀ ਨੇ, ਪਰ ਕਰਨ ਜੋਗਰੇ ਕੁਛ ਨਹੀਂ ਹੁੰਦੇ। ਜੇ ਕਿਤੇ ਮੈਂ ਇਹਦੇ ਪਿਓ ਦੇ ਆਖੇ ਲੱਗ ਕੇ ਨਾ ਤੇਰੇ ਨਾਲ ਵਿਆਹ ਕਰਾਇਆ ਹੁੰਦਾ ਤਾਂ ਮੈਂ ਅੱਜ ਆਪਦੀ ਭੈਣ ਦੀ ਥਾਂ ਹੁੰਦੀ ਤੇ ਤੇਰੇ ਅੱਗੇ ਚੁੱਕ ਚੁੱਕ ਦਿਨ ਕੱਢਦੀ।
ਇਹ ਤੇਰੇ ਵਰਗੀ ਹੰਕਾਰੀ ਨਹੀਂ, ਇਹ ਟਾਈਮ ਪਾਸ ਕਰਦੀ ਐ। ਆ ਜਿਹੜਾ ਤੈਨੂੰ ਪੈਸੇ ਦਾ ਗਮਾਨ ਹੈ ਨਾ, ਇਹਨੂੰ ਛੱਡ ਦੇ। ਰੱਬ ਦੀ ਮਾਰ ਕਦੇ ਨਾ ਕਦੇ ਬਹੁਤ ਭੈੜੀ ਪੈਂਦੀ ਹੁੰਦੀ ਐ।
ਉਹ ਤੂੰ ਕੀ ਬੋਲਣ ਨੂੰ ਮਰਦਾ? ਮੈਂ ਤਾਂ ਪਛਤਾਉਣੀ ਉਸ ਘੜੀ ਨੂੰ ਜਦੋਂ ਮੇਰੇ ਪਿਓ ਨੇ ਤੇਰੇ ਛੋਟੇ ਭਾਈ ਦੇ ਲੜ ਲਾਤੀ, ਤੇ ਉਹ ਵੀ ਤੇਰੇ ਵਾਂਗ ਨਿਕੰਮਾ। ਪਰ ਜਿਉਂਦਾ ਰਹੇ ਮੇਰਾ ਪੁੱਤ, ਜਿਹੜਾ ਮੇਰੇ ਨਾਲ ਰਲ ਕੇ ਅੱਜ ਮੋਢੇ ਨਾਲ ਮੋਢਾ ਲਾ ਕੇ ਮੇਰੇ ਨਾਲ ਕਮਾਈਆਂ ਕਰਦਾ ਹੈ।
ਆ ਦੇਖ ਲੈ ਪਿੰਕੀ, ਇਹ ਹਜੇ ਵੀ ਫੱਟ ਤੇ ਨੂਨ ਪਾਉਂਦੀ ਐ। ਇਹ ਆਪਣੇ ਮੁੰਡੇ ਦਾ ਮਿਹਣਾ ਦਿੰਦੀ ਐ, ਇਹਨੂੰ ਕਹਦੇ ਭੱਗ ਜਾ ਇੱਥੋਂ।
ਉਹ ਤੁਸੀਂ ਕੀ ਕਰਨ ਜੋਗੇ ਹੋ? ਕੀ ਇਹ ਮੇਰੀ ਭੈਣ ਕਰ ਲੂਗੀ? ਨਾਲੇ ਤੂੰ ਕਰੇਂਗਾ, ਹਾਂ, ਨਾਲੇ ਤੇਰਾ ਨਸ਼ੇੜੀ ਪੁੱਤ।
ਉਹ ਤੇਰੇ ਵਰਗੀ ਕਲਮ ਉਹੀ ਕੁਛ ਕਰਨ ਵੀ ਨਹੀਂ ਦਿੰਦੀ। ਇਹ ਹੰਕਾਰੀ ਤੀਵੀ ਦੇ ਨਾ ਹੰਕਾਰ ਮੈਨੂੰ ਹੁਣ ਤੋੜਨਾ ਹੀ ਪਊ। ਪੱਚੀ ਸਾਲ ਹੋ ਗਏ ਮੈਨੂੰ ਸਬਰ ਕਰਦੇ ਨੂੰ, ਪਰ ਇਹਦਾ ਹੰਕਾਰ ਢਾਲਾ ਨਹੀਂ ਹੋਇਆ, ਤੇ ਹੁਣ ਹੁਣ ਮੈਂ ਇਹਦਾ ਹੰਕਾਰ ਤੋੜੂ।
ਕੋਈ ਨਾ ਜੀ, ਤੁਸੀਂ ਨਾ ਉਹਦੇ ਵਰਗੇ ਬਣੋ, ਉਹ ਤਾਂ ਸ਼ੁਰੂ ਤੋਂ ਹੀ ਇਹੋ ਜਿਹੀ ਆ। ਜੇ ਚੱਜ ਦੀ ਹੁੰਦੀ ਤਾਂ ਅੱਜ ਅਸੀਂ ਦੋਨੇ ਭੈਣਾਂ ਵਰਤਦੀਆਂ ਨਾ ਹੁੰਦੀਆਂ। ਇਹ ਤਾਂ ਸ਼ੁਰੂ ਤੋਂ ਹੀ ਏਦਾਂ ਦੀ ਆ, ਅੱਜ ਦੀ ਨਹੀਂ ਹੈਗੀ। ਤੁਸੀਂ ਇਹਦੇ ਮਗਰ ਲੱਗ ਕੇ ਨਾ ਉਹਦਾ ਦਿਮਾਗ ਖਰਾਬ ਨਾ ਕਰਿਆ ਕਰੋ। ਬਹਿ ਜਾਓ ਜੀ ਤੁਸੀਂ।
ਨਹੀਂ, ਬਹੁਤ ਸੁਣ ਵੀ ਲਈਆਂ ਤੇ ਬਹੁਤ ਮੰਨ ਵੀ ਲਈਆਂ। ਜੇ ਇਸ ਤੀਵੀਂ ਨੂੰ ਨਾ ਮੈਂ ਆਪਦੇ ਪੈਰਾਂ 'ਚ ਸਿਰ ਧਰ ਕੇ ਗਲਤੀ ਨਾ ਮਨਵਾਈ, ਮੈਨੂੰ ਵੀ ਬਹਾਲ ਨਹੀਂ ਕਹੂਗਾ ਕੋਈ। ਇਹ ਤਾਂ ਮੈਂ ਗਲਤੀ ਮਨਵਾਊਂ ਮਨਵਾਊਂ, ਇਹਦੇ ਕੀ ਇਹਦੇ ਸਜ਼ਾ ਇਹਨੂੰ ਜ਼ਰੂਰ ਦਊਂ। ਉਹ ਬੋਈ ਓਏ, ਕਿੱਥੇ ਆ ਉਹ?
ਤੁਹਾਨੂੰ ਪਤਾ ਹੀ ਹੈ ਜੀ, ਉਹ ਤਾਂ ਬੈਠਾ ਹੋਣਾ ਕਿਸੇ ਠੇਕੇ ਜਾਂ ਕਿਸੇ ਨਸ਼ੇੜੀਆਂ ਦੀ ਮੰਡਲੀ 'ਚ।
ਬਸ ਆਹੀ ਫਰਕ ਹੈ ਤੇਰੇ ਤੇ ਕੁਲਦੀਪ 'ਚ। ਜੇ ਮੇਰਾ ਵਿਆਹ ਉਹਦੇ ਨਾਲ ਹੋਇਆ ਹੁੰਦਾ ਨਾ, ਤਾਂ ਮੇਰੀ ਔਲਾਦ ਦੀ ਆਹ ਦਿਸ਼ਾ ਨਹੀਂ ਹੁੰਦੀ ਸੀ, ਮੇਰਾ ਪੁੱਤ ਨਸ਼ੇੜੀ ਨਹੀਂ ਹੁੰਦਾ ਸੀ। ਉਹ ਦੇਖ ਲੈ, ਉਹਦਾ ਪੁੱਤ ਤੇ ਆਪਣਾ, ਇਹ ਸਭ ਤੇਰਾ ਵੀ ਕੀਤਾ ਕਰਾਇਆ ਇਹ। ਜੇ ਤੂੰ ਆਪਦੇ ਪੁੱਤ ਨੂੰ ਕਾਬੂ 'ਚ ਰੱਖਿਆ ਹੁੰਦਾ ਨਾ, ਅੱਜ ਉਹ ਨਸ਼ੇੜੀ ਨਹੀਂ ਹੁੰਦਾ ਸੀ।
ਮੇਰੀ ਕੀ ਗਲਤੀ ਹੈ ਜੀ? ਮੈਂ ਕਿਹੜਾ ਉਹਨੂੰ ਪੱਲਿਓਂ ਦੇ ਦੇ ਕੇ ਨਸ਼ਾ ਕਰਾਇਆ? ਜਿਹੇ ਜੀ ਸੰਗਤ ਚ ਰਲ ਗਿਆ ਬਾਹਰ, ਉਹੇ ਜਿਹਾ ਹੋ ਗਿਆ। ਨਾਲੇ ਤੁਸੀਂ ਵੀ ਤਾਂ ਕਦੇ ਗੌਰ ਕੀਤੀ ਹੁੰਦੀ, ਤੁਸੀਂ ਤਾਂ ਆਪਦੇ ਹੰਕਾਰ 'ਚ ਹੀ, ਮੈਂ ਉਹਦਾ ਹੰਕਾਰ ਤੋੜਨਾ ਹੈ, ਉਹਦਾ ਹੰਕਾਰ ਤੋੜਨਾ ਹੈ।
ਉਹ ਪਿੰਕੀ, ਫਿਰ ਮੈਂ ਕਰਾਂ ਵੀ ਤਾਂ ਕਰਾਂਗੀ, ਤੂੰ ਮੈਨੂੰ ਐਂ ਦੱਸ, ਉਧਰ ਤਾਂ ਤੰਗੀ ਗਰੀਬੀ ਤੇ ਉਧਰੋਂ ਆ ਪੁੱਤ ਨਸ਼ੇੜੀ, ਪਰ ਬੰਦਾ ਕਰੇ ਕੀ?
ਚਲੋ ਕੋਈ ਨਾ ਜੀ, ਇਹ ਤਾਂ ਸਾਰੀ ਉਮਰ ਦੇ ਰੋਣੇ ਨੇ। ਹੁਣ ਉਹ ਮੁੰਡੇ ਦੀ ਗੌਰ ਕਰ ਲਿਓ ਬਾਹਰ ਜਾ ਕੇ ਮਾੜੀ ਮੋਟੀ।
ਕਰਦਾ, ਮੈਨੂੰ ਦੋ ਮਿੰਟ ਮੇਰਾ ਦਿਮਾਗ ਸ਼ਾਂਤ ਹੋ ਜਾਣ ਦੇ।
ਜਿੰਨਾ ਚਿਰ ਇਹ ਰਹੂ ਨਾ, ਮੇਰੀ ਜ਼ਿੰਦਗੀ 'ਚ ਸ਼ਾਂਤੀ ਹੋਣੀ ਨਹੀਂ।
ਆ ਸਾਡੇ ਵਾਲਾ ਬੋ ਵੀ ਨਹੀਂ ਹੈਗਾ, ਇਹਨੇ ਨਾ ਕਿਤੇ ਮੇਰੇ ਸਾਲੇ ਨੇ ਐਂ ਮਰ ਜਾਣਾ। ਬਥੇਰਾ ਕਿਹਾ ਵੀ ਤੂੰ ਨਸ਼ੇ ਪੱਤੇ ਨਾ ਕਰ, ਨਾ ਕਰ। ਹੈਂ ਓ ਬੋਬੀ, ਚੱਲ ਓਏ ਉੱਠ।
ਹਾਂ। ਹੂੰ।
ਜੇ ਤੂੰ ਕਿਸੇ ਕੰਮ ਦਾ ਹੁੰਦਾ ਨਾ, ਤਾਂ ਆਪਾਂ ਰਲ ਕੇ ਦੋਨਾਂ ਨੇ ਖੇਤੀ ਕਰਨੀ ਸੀ। ਤੂੰ ਅੱਜ ਮੇਰੇ ਬਰੋਬਰ ਦਾ ਹੁੰਦਾ। ਚੱਲ ਉੱਠ, ਘਰੇ ਚੱਲ।
ਹੂੰ।
ਨਸ਼ੇ ਪੱਤੇ ਨੇ ਖਾ ਲਿਆ। ਕਰ ਜਾ ਕਹੀ ਚੱਕ ਲੈਣ ਦੇ। ਚੱਲ।
ਪੁਰਾਣੀਆਂ ਰੇਹੜੀਆਂ ਵੇਚ ਲਓ, ਪੁਰਾਣੇ ਟਰੈਕਟਰ ਵੇਚ ਲਓ, ਪੁਰਾਣੇ ਟਰੈਕਟਰ ਵੇਚ ਲਓ, ਮਸ਼ੀਨਾਂ ਦਾ
ਹੱਥ ਪਾ ਕੇ ਬਹਿ ਜੀ, ਡਿੱਗ ਨਾ ਪਈ।
ਹਾਂ। ਹਾਂ।
ਪੁਰਾਣੇ ਟਾਇਰ ਟਿਊਬਾਂ ਵੇਚ ਲਓ, ਬੋਤਲਾਂ ਬੋਰੀਆਂ ਵੇਚ ਲਓ, ਕਾਪੀਆਂ ਕਿਤਾਬਾਂ ਅਖਬਾਰਾਂ ਦੀ ਰੱਦੀ ਵੇਚ ਲਓ, ਗੱਤਾ ਵੇਚ ਲਓ, ਪੁਰਾਣੇ ਇੰਜਣ ਵੇਚ ਲਓ, ਪੁਰਾਣੀਆਂ ਮਸ਼ੀਨਾਂ।
ਸਮਾਰ ਕੇ ਪਾਲਾ ਹੱਥ, ਡਿੱਗ ਨਾ ਪਈ। ਚੱਲ।
ਹਾਏ ਵੇ ਵੇ ਪੁੱਤ ਵੇ, ਤੈਨੂੰ ਜਮੀ ਸੁਰਤ ਨਹੀਂ ਰਹਿੰਦੀ ਹੈਗੀ। ਦੇਖ ਲਾ, ਸ਼ਰੀਕਾਂ ਤੋਂ ਗੱਲਾਂ ਕਰਾਉਣਾ, ਸ਼ਰੀਕਾਂ ਤੋਂ ਗੱਲਾਂ। ਜੇ ਆਪ ਆ ਜਾ ਕਰੇ ਟਾਈਮ ਨਾਲ, ਰੋਟੀ ਟੁੱਕ ਖਾ ਲਿਆ ਕਰੇ। ਦੱਸ ਤੇਰਾ ਕੱਸਦਾ ਕੁਛ? ਰੋਟੀ ਖਾ ਕੇ ਵਗ ਜਾਂਦਾ। ਵੇ ਪੁੱਤ ਵੇ, ਬੋਲ ਵੀ ਪੈ ਹੁਣ।
ਸ਼ਰੀਕ ਕਿਹਨੂੰ ਕਹਿੰਨੀ ਆ ਤਾਈ? ਇਹ ਮੇਰਾ ਛੋਟਾ ਭਰਾ ਹੈਗਾ।
ਹਾਂ ਹਾਂ, ਭਰਾ ਨਾ ਸ਼ਰੀਕ ਹੀ ਹੁੰਦੇ ਆ। ਪਹਿਲਾਂ ਤੇਰਾ ਪਿਓ ਨਹੀਂ ਬਣਿਆ ਸਾਡਾ ਸ਼ਰੀਕ? ਨਾਲੇ ਤੈਨੂੰ ਕੀ ਲੋੜ ਸੀਗੀ, ਜਿੱਦੇ ਤੇਰਾ ਦਾ ਲੱਗਦਾ ਚੱਕ ਕੇ ਮੋਢੇ ਤੇ ਲਿਆਉਣਾ ਇਹਨੂੰ। ਜਿੱਦੇ ਇਹਦਾ ਨਸ਼ਾ ਉਤਰਦਾ ਨਾ, ਆਪ ਹੀ ਆ ਜਾਂਦਾ ਇਹ। ਅੱਗੇ ਕਿਹੜਾ ਉਹਦੇ ਪੈਰਾਂ ਤੇ ਤੁਰ ਕੇ ਆਉਂਦਾ ਨਹੀਂ ਹੈਗਾ।
ਉਹ ਨਹੀਂ ਨਹੀਂ ਪਿੰਕੀ, ਜੇ ਇਹ ਨਾ ਹੁੰਦਾ ਜਾਂ ਇਹਦੀ ਮਾਂ ਨਾ ਹੁੰਦੀ, ਆਪਾਂ ਤਾਂ ਜਰਾ ਮਾ ਰੁੜੀ ਜਾਣਾ ਸੀ, ਆਪਣਾ ਕੀ ਵੱਟਿਆ ਜਾਣਾ ਸੀ।
ਤੁਹਾਨੂੰ ਤਾਂ ਪਤਾ ਹੀ ਹੈ ਜੀ, ਤੁਹਾਡੇ ਤੋਂ ਕਿਹੜਾ ਕੁਛ ਲੁਕਿਆ ਹੈ। ਇਹ ਮਾਂ ਪੁੱਤ ਮੌਕਾ ਨਹੀਂ ਛੱਡਦੇ ਨੀਵਾਂ ਦਿਖਾਉਣ ਦਾ ਕਿਸੇ ਪਾਸੇ।
ਹੂੰ।
ਪਹਿਲਾਂ ਇਹਦੀ ਮਾਂ ਤੇ ਹੁਣ ਇਹ ਜੜਾਂ 'ਚ ਹੀ ਬੈਠੇ ਪਏ ਨੇ।
ਓਏ ਗੱਲ ਸੁਣ ਓਏ, ਕਦੇ ਤੇਰੀ ਮਾਂ ਤੇ ਕਦੇ ਤੂੰ ਕੋਈ ਬਹਾਨਾ ਬਣਾ ਕੇ ਆਉਣਾ। ਸਾਡੇ ਤੇ ਨਾ ਤੁਸੀਂ ਨਜ਼ਰ ਰੱਖ ਦੋ ਨਾ ਹਰ ਟਾਈਮ। ਉਹ ਮੇਰੀ ਗੱਲ ਸੁਣੋ ਓਏ, ਬਹੁਤ ਹੋ ਗਿਆ ਹੁਣ ਤਿੱਕਰ, ਬਹੁਤ ਹੋ ਗਿਆ, ਨਾ ਤੰਗ ਕਰੋ ਸਾਨੂੰ।
ਕੀ ਹੋ ਗਿਆ ਤਾਇਆ? ਮੈਨੂੰ ਸਿੱਧੀ ਗੱਲ ਦੱਸ, ਐਵੇਂ ਬੁਝਾਰਤਾਂ ਹੀ ਨਾ ਪਾ।
ਉਹ ਬਾਜ਼ਾਰ ਤਾਂ ਮੈਂ ਨਹੀਂ, ਕਦੇ ਤੇਰੀ ਮਾਂ ਆਉਂਦੀ ਹੈ, ਕਦੇ ਤੂੰ ਆਉਣਾ ਬਹਾਨੇ ਨਾਲ। ਸਾਡੇ ਘਰ ਤੇ ਤੁਸੀਂ ਨਜ਼ਰ ਰੱਖਦੇ ਹੋ। ਉਹ ਹੁਣ ਨਾ ਪਾਣੀ ਪੋਣਾ ਉੱਤੋਂ ਦੀ ਟੱਪ ਗਿਆ, ਬਸ ਹੁਣ ਨਹੀਂ, ਬਹੁਤ ਹੋ ਗਿਆ।
ਤਾਇਆ, ਗੱਲ ਵੀ ਕੋਈ ਦੱਸ, ਕਿਉਂ ਤੂੰ ਮੇਰੇ ਨਾਲ ਗੁੱਸੇ ਹੋਈ ਜਾਂਦਾ ਹੈ? ਨਾਲੇ ਤਾਈ ਤੂੰ ਹੀ ਦੱਸ ਦੇ, ਤਾਇਆ ਕਿਉਂ ਗੁੱਸੇ ਹੁੰਦਾ ਮੇਰੇ ਨਾਲ?
ਬੇ ਬਸ ਭਾਈ, ਆ ਬੰਨੇ ਤੁਹਾਡੇ ਮੂਹਰੇ ਹੱਥ, ਤੁਸੀਂ ਨਾ ਦੂਰ ਹੀ ਰਿਹਾ ਕਰੋ, ਨਾਲੇ ਤਾਏ ਤੋਂ ਤੇ ਨਾਲੇ ਮੇਰੇ ਪੁੱਤ ਤੋਂ। ਤੁਸੀਂ ਤਾਂ ਭਾਈ ਮਾਂ ਪੁੱਤ ਹੰਕਾਰ ਗਏ। ਉਹ ਭਲਾ ਮਾਨਸਾ ਤੇਰਾ ਪਿਓ ਜਿਹੜਾ ਕੁਝ ਬੋਲਦਾ ਨਹੀਂ, ਤੇ ਤੁਸੀਂ ਤੁਸੀਂ ਉਦੋਂ ਚਾਰ ਚੰਦੇ ਚੜਦੇ। ਨਾ ਤੇਰੀ ਮਾਂ ਘੱਟ ਤੇ ਨਾ ਭਾਈ ਤੂੰ ਘੱਟ। ਤੁਸੀਂ ਤਾਂ ਕੋਈ ਮੌਕਾ ਨਹੀਂ ਖੁੰਝਣ ਦਿੰਦੇ ਸਾਨੂੰ ਨੀਵਾਂ ਦਿਖਾਉਣ ਦਾ। ਪਰ ਅਸੀਂ ਨੀਵੇਂ ਨਹੀਂ ਹੈਗੇ, ਅਸੀਂ ਚੁੱਪ ਆ, ਤੇ ਸਾਡੀ ਚੁੱਪ ਦਾ ਨਾ ਹੁਣ ਤੁਸੀਂ ਨਜਾਇਜ਼ ਫਾਇਦਾ ਚੁੱਕ ਰਹੇ ਹੋ ਵੀ ਅਸੀਂ ਬਰਾਬਰ ਦੇ ਸ਼ਰੀਕ ਆ। ਉਹ ਤਾਂ ਸਾਡੀ ਕਿਸਮਤ ਮਾੜੀ ਵੀ ਸਾਡੇ ਯਾਰ ਨਲਾਇਕ ਪੁੱਤ ਪੈਦਾ ਹੋਇਆ, ਤੇ ਤੇਰੀ ਮਾਂ ਚੰਗੀ ਕਿਸਮਤ ਵਾਲੀ ਨਿਕਲੀ ਜਿਹੜਾ ਤੇਰੇ ਵਰਗਾ ਲਾਇਕ ਪੁੱਤ ਜੰਮਿਆ ਉਹਨੇ।
ਆ ਨਹੀਂ ਤਾਂ ਨਾ ਬਸ ਅਸੀਂ,
ਕੀ ਹੋ ਗਿਆ ਤਾਇਆ?
ਜੇ ਮੇਰੇ ਘਰੇ ਵੀ ਲਾਇਕ ਪੁੱਤ ਜੰਮਿਆ ਹੁੰਦਾ ਨਾ ਤਾਂ ਤੁਸੀਂ ਬੋਲਣ ਜੋਗੇ ਨਹੀਂ ਸੀ। ਇਹ ਤਾਂ ਬਸ ਮੈਂ
ਕੀ ਹੋ ਗਿਆ ਤਾਇਆ, ਚੁੱਪ ਕਿਉਂ ਕਰ ਗਿਆ?
ਬੇ ਬਸ ਬਸ ਭਾਈ, ਕੁਛ ਨਹੀਂ, ਹੁਣ ਤੂੰ ਜਾ। ਨਾਲੇ ਅੱਗੇ ਤੋਂ ਕੋਈ ਲੋੜ ਨਹੀਂ, ਡਿੱਗਿਆ ਪਿਆ ਨਾ ਆਪੇ ਉੱਠ ਕੇ ਘਰੇ ਆਜੂ, ਕੋਈ ਲੋੜ ਨਹੀਂ ਚੱਕ ਕੇ ਲਿਆਉਣ ਦੀ। ਤੁਸੀਂ ਤਾਂ ਖੁਸ਼ ਹੀ ਹੋਣਾ, ਸਾਨੂੰ ਦੁੱਖ ਹੋਊਗਾ ਸਾਡੇ ਦਾ, ਤੁਹਾਨੂੰ ਕਾਹਦੇ ਦੁੱਖ ਨੇ?
ਇਹ ਝੂਠੀ ਹਮਦਰਦੀ ਜਤਾਉਂਦੇ ਨੇ ਆਪਦੇ ਨਾਲ। ਉਹ ਵਗ ਜਾ ਭਾਈ ਹੁਣ ਤੂੰ, ਕਿ ਹਜੇ ਹੋਰ ਕੁਛ ਰਹਿ ਗਿਆ ਹਜੇ?
ਤੇ ਬਾਈ ਆਪ ਨੇ ਤੇਰੇ ਮੂਹਰੇ ਹੱਥ, ਵਗ ਜਾ ਭਰਾਵਾ, ਵਗ ਜਾ। ਨਾਲੇ ਅੱਗੇ ਤੋਂ ਸਾਡੇ ਘਰੇ ਵੜਨ ਦੀ ਲੋੜ ਨਹੀਂ, ਤੇਰੀ ਮਾਂ ਨੂੰ ਵੀ ਸਮਝਾ ਦੀ। ਛੱਡਦੇ ਨਹੀਂ ਤੁਸੀਂ ਕੋਈ ਮੌਕਾ।
ਆਹ ਦੇਖ ਆ ਮੇਰਾ ਸਾਲਾ ਕਿਵੇਂ ਡੱਕ ਕੇ ਪਿਆ ਹੈਗਾ ਇਹ।
ਬਸ ਜੀ, ਇਹਦਾ ਕੀ ਕਸੂਰ ਆ ਨਿਆਣੇ ਦਾ?
ਉਹ ਇਹਦੇ ਕਰਕੇ ਸ਼ਰੀਕ ਸਿਰ ਚੜ ਚੜ ਕੇ ਬੋਲਦੇ ਨੇ, ਜੇ ਸਾਲਾ ਆਪਾਂ ਨੂੰ ਨੀਵਾਂ ਕਰੇ ਨੇ।
ਫਿਰ ਉਹਨੂੰ ਕਿਹੜਾ ਹੁਣ ਸੁਰਤ ਹੈ ਜੀ? ਤੁਸੀਂ ਐ ਇਹਨੂੰ ਖਾਣ ਵਾਲੇ ਵਾਂਗੂ ਪੈਂਦੇ ਹੋ। ਤੁਹਾਨੂੰ ਕਿਹਾਗਾ ਵੀ ਕਿਸੇ ਨਸ਼ਾ ਛੁਡਾਊ ਕੇਂਦਰ 'ਚ ਪਾ ਦੋ, ਠੀਕ ਹੋ ਜਾਊਗਾ ਇਹ। ਬੇ ਪੁੱਤ, ਖੜਾ ਹੋ ਜਾ।
ਉਹ ਇਹਨੂੰ ਸੁਰਤ ਹੋਊ ਸਾਲੇ ਨੂੰ ਤਾਂ ਬੋਲੂ, ਇਹ ਕੀ ਖੜਾ ਹੋਊਗਾ? ਇਹਨੇ ਤਾਂ ਆਪਾਂ ਵੀ ਡੇਗ ਤੇ।
ਕੋਈ ਨਾ ਜੀ, ਕੀ ਕਹਾਂ ਤੁਹਾਨੂੰ ਵੀ ਮੈਂ, ਆ ਤੁਹਾਡੀ ਬਦਲਿਆਂ ਦੀ ਅੱਗ 'ਚ ਨਾ ਅਸੀਂ ਮਾਂ ਪੁੱਤ ਝੁਲਸੇ ਜਾ ਰਹੇ ਹਾਂ।
ਬੇ ਆ ਗਿਆ ਪੁੱਤ?
ਹਾਂ ਮਾਂ, ਮੈਂ ਤਾਂ ਆ ਗਿਆ।
ਬਾਹਲਾ ਹੀ ਟਾਈਮ ਲਾਤਾ। ਮੈਂ ਤਾਂ ਕਦੋਂ ਦੀ ਡਿੱਕੀ ਜਾਨੀ ਆ ਵੀ ਹੁਣ ਵੀ ਆਇਆ ਘਰੇ, ਹੁਣ ਵੀ ਆਇਆ। ਕਦੋਂ ਦੀ ਚਾਹ ਕੀਤੀ ਪਈ ਆ, ਹੁਣ ਠੰਡੀ ਬੱਤੀ ਹੋ ਗਈ ਹੋਣੀ ਆ।
ਕੋਈ ਨਾ ਮਾਂ, ਫੇਰ ਕਰ ਲਈ ਗਰਮ।
ਹੂੰ ਮੈਂ ਤਾਂ ਡਿੱਕੀ ਜਾਨੀ ਆ, ਮੈਂ ਕਿਹਾ ਜੇ ਮੈਂ ਨਾ ਕੀਤੀ ਚਾਹ ਫਿਰ ਤੂੰ ਆ ਕੇ ਬੋਲੇਗਾ।
ਮੈਂ ਤਾਂ ਮਾਂ ਕੀ ਬੋਲਣਾ ਸੀ, ਅੱਜ ਤਾਇਆ ਤਾਈ ਨੇ ਤਾਂ ਹੱਦ ਹੀ ਪਾਰ ਕਰਤੀ, ਬੋਲਣ ਜੋਗੇ ਛੱਡੇ ਹੀ ਨਹੀਂ ਮੈਨੂੰ।
ਤੇਰੇ ਤਾਇਆ ਤਾਈ ਉਹ ਤੈਨੂੰ ਕਿੱਥੇ ਮਿਲ ਗਏ?
ਮੈਂ ਤਾਂ ਮਾਂ ਬੋਬੀ ਨੂੰ ਘਰੇ ਛੱਡਣ ਗਿਆ ਸੀ, ਉੱਥੇ ਰਾਹ 'ਚ ਡਿੱਗਿਆ ਪਿਆ ਸੀ। ਮੈਨੂੰ ਤਾਂ ਐ ਸੀ ਇੱਥੇ ਕੁੱਤੇ ਮੂੰਹ ਚੱਟੀ ਜਾਂਦੇ ਨੇ, ਮੈਂ ਘਰੇ ਛੱਡਿਆ ਵਾਂ। ਉਹ ਮੂਹਰੋਂ ਜਾ ਕੇ ਉਹ ਮੇਰੇ ਗਲ ਪੈ ਗਏ ਤਾਇਆ ਤਾਈ।
ਨਾ ਤੈਨੂੰ ਕੀ ਲੋੜ ਸੀਗੀ? ਮਰਦਾ ਸੀ ਮਰਦਾ ਪਰੇ ਹੈ, ਤੂੰ ਕਿਉਂ ਉਹਨਾਂ ਦੀਆਂ ਸੌ ਸੌ ਗੱਲਾਂ ਸੁਣਦਾਂਗਾ?
ਮਾਂ, ਉਹ ਮੇਰਾ ਭਰਾ ਹੈਗਾ। ਨਾਲੇ ਮਾਂ, ਅੱਗੇ ਤਾਂ ਤੂੰ ਇਹੋ ਜਿਹਾ ਕੁਛ ਬੋਲੀ ਨਹੀਂ ਹੈਗੀ, ਅੱਜ ਤਾਇਆ ਤਾਈ ਵੀ ਤੇਰੇ ਬਾਰੇ ਬੋਲੀ ਜਾਂਦੇ ਸੀਗੇ।
ਵੇ ਪੁੱਤ, ਕੀ ਦੱਸਾਂ ਤੈਨੂੰ, ਮੈਂ ਤਾਂ ਨਾ ਸੋਚਿਆ ਸੀਗਾ ਵੀ ਆਪਾਂ ਸਾਰੇ ਆਂਢ ਗੁਆਂਢ ਚ ਲੱਡੂ ਵੰਡੇ ਨੇਗੇ, ਵੀ ਚੱਲ ਆਪਾਂ ਜ਼ਮੀਨ ਚ ਵਾਧਾ ਹੋਇਆ ਚਾਹੇ ਚਾਹੇ ਅੱਧਾ ਕਿੱਲਾ ਹੀ ਖਰੀਦਿਆ। ਸੋਚਿਆ ਸੀਗਾ ਆਪਦੀ ਭੈਣ ਨੂੰ ਦੋ ਲੱਡੂ ਦੇ ਆਵਾਂ। ਅੱਜ ਮੈਂ ਘਰੇ ਵਗ ਗਈ ਤੇ ਤੇਰੇ ਤਾਇਆ ਵੀ ਘਰੇ ਹੀ ਸੀਗਾ। ਮੈਨੂੰ ਦੇਖਣ ਸਾਰੀ ਅੱਗ ਬਬੂਲਾ ਹੋ ਗਿਆ। ਮੇਰੇ ਤਾਂ ਗੱਲ ਨੂੰ ਪੈਂਦਾ ਸੀ, ਕਹਿੰਦਾ ਤੂੰ ਸਾਡੇ ਘਰੇ ਕੀ ਲੈਣ ਆਈ ਆ, ਸਾਨੂੰ ਨੀਵਾਂ ਦਿਖਾਉਣੀ ਆ, ਸਾਡੇ ਘਰ ਤੇ ਨਜ਼ਰਾਂ ਰੱਖਦੇ ਹੋ। ਕ- ਪਤਾ ਹੀ ਨਹੀਂ ਮੈਨੂੰ ਤਾਂ ਕੀ ਕੀ ਬੋਲਿਆ। ਫਿਰ ਮੈਥੋਂ ਵੀ ਉਹਨੂੰ ਗੁੱਸੇ 'ਚ ਬੋਲਿਆ ਗਿਆ ਵੀ ਮੇਰਾ ਪੁੱਤ ਲਾਇਕ ਆ ਤੇ ਤੇਰਾ ਪੁੱਤ ਨਸ਼ੇੜੀ ਆ। ਫਿਰ ਮਿਹਣੋ ਤੇ ਨਹੀਂ ਹੋ ਗਏ ਅਸੀਂ। ਫਿਰ ਮੈਂ ਤਾਂ ਬਿਨਾਂ ਲੱਡੂ ਦਿੱਤੇ ਘਰੇ ਮੁੜਿਆ ਹੀ।
ਉਹ ਬੱਸ ਕਰਿਆ ਕਰੋ, ਬੱਸ ਕਰਿਆ ਕਰ। ਤੂੰ ਨਾ ਜਾਇਆ ਕਰ ਉਹਨਾਂ ਦੇ ਘਰੇ। ਤੈਨੂੰ ਕਿੰਨੇ ਵਾਰੀ ਕਿਹਾ ਵੀ ਉਹ ਖਾਰ ਖਾਂਦਾ ਤੈਥੋਂ ਮੇਰੇ ਵਾਲਾ ਭਾਈ, ਤੈਨੂੰ ਸਮਝ ਨਹੀਂ ਆਉਂਦੀ ਹਜੇ ਤੱਕ। ਤੂੰ ਬਾਰ-ਬਾਰ ਫੇਰ ਮਨਾ ਕਰ ਤੇ ਉਹਨਾਂ ਦੇ ਘਰੇ ਜਾਂਦੀ ਆ। ਮੇਰੀ ਤਾਂ ਇਸ ਟੱਬਰ ਦੇ ਵਿੱਚ ਕੋਈ ਸੁਣਦਾ ਹੀ ਨਹੀਂ।
ਅੱਜ ਤੱਕ ਤੇਰੀਆਂ ਹੀ ਸੁਣੀਆਂ ਨੇ, ਜੇ ਤੇਰੀਆਂ ਸੁਣਦੇ ਸੀ ਨਾ ਤਾਂ ਹੀ ਇੱਥੇ ਖੜੇ ਆ, ਨਹੀਂ ਅੱਜ ਨੂੰ ਤਾਂ ਨਾ ਮੈਂ ਕਿਤੇ ਅੱਗੇ ਹੁੰਦੀ।
ਕੀ ਗੱਲ ਹੋ ਗਈ ਮਾਂ, ਕੁਛ ਮੈਨੂੰ ਵੀ ਦੱਸੋ। ਬਾਪੂ ਨਾਲ ਤਾਂ ਤਾਇਆ ਹੱਸ ਖੇਡ ਕੇ ਬੋਲਦਾ, ਵਧੀਆ ਬੁਲਾਉਂਦਾ, ਹਾਲ ਚਾਲ ਪੁੱਛਦਾ। ਤਾਇਆ ਤੇਰੇ ਨਾਲ ਕਿਵੇਂ ਖਾਰ ਰੱਖਦਾ ਗਾ ਮਾਂ? ਤੁਹਾਡੀ ਕੀ ਲੜਾਈ ਐ?
ਕੋਈ ਲੜਾਈ ਨਹੀਂ ਪੁੱਤ, ਇਹ ਮੇਰੇ ਸਾਰੇ ਮਾੜੇ ਕਰਮਾਂ ਦੀਆਂ ਨਿਸ਼ਾਨੀਆਂ ਨੇ। ਇਹ ਸਾਰੇ ਕੰਡੇ ਨਾ ਤੇਰੇ ਨਾਨੇ ਦੇ ਬੀਜੇ ਹੋਏ ਨੇ। ਬਥੇਰਾ ਕਿਹਾ ਸੀ ਮੈਂ ਆਪਦੇ ਪਿਓ ਨੂੰ ਵੀ ਮੈਨੂੰ ਇਸ ਘਰ 'ਚ ਨਾ ਵਿਆਹ, ਨਾ ਵਿਆਹ, ਮੈਨੂੰ ਕਿਸੇ ਗਰੀਬ ਘਰ ਦੇ ਵਿਆਹ ਦੇ, ਘੱਟ ਜ਼ਮੀਨ ਵਾਲੇ ਦੇ ਵਿਆਹ ਦੇ, ਕਿਸੇ ਦਿਹਾੜੀਦਾਰ ਦੇ ਵਿਆਹ ਦੇ, ਉੱਥੇ ਟਾਈਮ ਪਾਸ ਕਰ ਲੂੰਗੀ, ਪਰ ਮੈਂ ਇੱਥੇ ਨਹੀਂ ਕਰਾਉਣਾ। ਪਰ ਨਾ, ਤੇਰਾ ਨਾਨਾ ਕਹਿੰਦਾ ਮੇਰੀ ਤਾਂ ਜ਼ਬਾਨ ਕੀਤੀ ਹੋਈ ਐ, ਮਰਦਾਂ ਦੀਆਂ ਜ਼ਬਾਨਾਂ ਹੁੰਦੀਆਂ ਨੇ। ਸਿੱਟ ਤਾਂ ਮੈਨੂੰ ਇਸ ਘਰ 'ਚ ਸਾਰੀ ਉਮਰ ਲਈ।
ਬਾਪੂ ਕੀ ਕਹੀ ਜਾਂਦੀ ਐ? ਮੈਨੂੰ ਤਾਂ ਕੋਈ ਗੱਲ ਦੀ ਸਮਝ ਨਹੀਂ ਲੱਗਦੀ।
ਬਸ ਪੁੱਤ, ਕਹਿਣਾ ਕੀ ਆ, ਛੱਡੋ ਪਿਛਲੀਆਂ ਗੱਲਾਂ ਨੂੰ, ਜਿਹੜੀਆਂ ਹੋ ਗਈਆਂ, ਮਿੱਟੀ ਪਾਓ ਉਹਨਾਂ ਗੱਲਾਂ ਤੇ। ਹੈਂ, ਜਾ ਪੁੱਤ, ਤੂੰ ਮੂੰਹ ਹੱਥ ਧੋ, ਚਾਹ ਪਾਣੀ ਪੀ ਲੈ ਜਾ। ਐਵੇਂ ਪਿਛਲੀਆਂ ਗੱਲਾਂ ਨੂੰ ਬਾਰ-ਬਾਰ ਦੁਹਰਾਉਣ ਦਾ ਕੀ ਫਾਇਦਾ, ਉਹੀ ਗੱਲਾਂ ਰੋਜ਼ ਲੈ ਕੇ ਬਹਿ ਜਾਂਦੇ ਹੋ। ਕਿਉਂ ਪਿਛਲੀਆਂ ਗੱਲਾਂ ਲੈ ਕੇ ਬਹਿ ਗਈ? ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਹੁਣ ਮੈਂ ਗੱਗੇ ਨੂੰ ਕੀ ਦੱਸਾਂ ਵੀ ਇਹਦੇ ਤਾਏ ਦੀ ਅੱਖ ਤੇਰੀ ਮਾਂ ਤੇ ਸੀ, ਵੀ ਉਹ ਤੇਰੀ ਮਾਂ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਤੇਰੀ ਮਾਂ ਨਹੀਂ ਮੰਨੀ। ਹੈਂ, ਹੁਣ ਇਹ ਗੱਲਾਂ ਦੱਸਾਂ ਉਹਨਾਂ ਨੂੰ ਵੀ ਤੇਰੀ ਮਾਂ ਇਸੇ ਗੱਲੋਂ ਉਹਨਾਂ ਨਾਲ ਖਾਰ ਖਾਂਦੀ ਆ, ਇਹੀ ਖਾਰ ਤੇਰਾ ਤਾਇਆ ਰੱਖਦਾ ਹੈਗਾ।
ਬਸ ਇੱਥੇ ਹੀ ਚੁੱਪ ਕਰ ਜੋ, ਇਹ ਗੱਲਾਂ ਸੁਣ ਕੇ ਨਾ ਮੈਨੂੰ ਸੱਤੀ ਕੱਪੜੀ ਅੱਗ ਲੱਗ ਜਾਂਦੀ ਆ।
ਅੱਛਾ, ਤਾਂ ਹੀ ਤੂੰ ਗੱਗੇ ਦੇ ਮੂਹਰੇ ਉੱਚੀ ਉੱਚੀ ਦੱਸਦੀ ਸੀ ਇਹੀ ਗੱਲਾਂ।
ਮੈਨੂੰ ਵੀ ਨਾ ਗੁੱਸੇ 'ਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਬੋਲੀ ਜਾਨੀ ਆ।
ਪਿਛਲੀਆਂ ਗੱਲਾਂ ਦੁਹਰਾਉਣ ਦਾ ਕੋਈ ਫਾਇਦਾ ਨਹੀਂ, ਅੱਗੇ ਵਾਲੀ ਜ਼ਿੰਦਗੀ ਬਾਰੇ ਸੋਚੋ। ਮੈਂ ਤੁਹਾਨੂੰ ਕਿਹਾ ਜਵਾਕਾਂ ਮੂਹਰੇ ਇਹੋ ਜਿਹੀ ਕੋਈ ਗੱਲ ਨਾ ਕਰੋ ਜਿਹੜਾ ਆਪਣੇ ਬੱਚਿਆਂ ਤੇ ਮਾੜਾ ਅਸਰ ਪਵੇ ਕੋਈ।
ਚਾਹੁੰਦੀ ਤਾਂ ਮੈਂ ਵੀ ਨਹੀਂ ਵੀ ਪਿਛਲੀਆਂ ਗੱਲਾਂ ਨੂੰ ਦੁਹਰਾਇਆ ਜਾਵੇ, ਪਰ ਪਤਾ ਨਹੀਂ ਕਿਉਂ ਜਦੋਂ ਵੀ ਮੈਂ ਉਹਦੇ ਜਾ ਕੇ ਮੱਥੇ ਲੱਗਦੀ ਆ, ਉਹ ਉਸੇ ਟਾਈਮ 'ਚ ਹੀ ਜਾ ਕੇ ਖੜਾ ਹੋ ਜਾਂਦਾ ਵੀ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਇਆ। ਦਿਲ 'ਚ ਤਾਂ ਉਹਦੇ ਇਹੀ ਗੱਲਾਂ ਚੱਲਦੀਆਂ ਹੁੰਦੀਆਂ ਨੇ, ਪਰ ਉਹ ਹੁਣ ਸ਼ਰੀਕ ਬਣ ਕੇ ਲੜਾਈ ਕਰਦਾ। ਲੜਾਈ ਮੇਰੇ ਨਾਲ ਉਹ ਹੁੰਦੀ ਹੈ, ਪਰ ਗੱਲਾਂ ਉਹ ਅੱਜ ਦੀਆਂ ਕਰਦਾ। ਮੈਂ ਸਭ ਸਮਝਦੀ ਹਾਂ ਉਹਨੂੰ, ਉਹ ਕਿੱਥੋਂ ਬੋਲਦਾ।
ਪਿਛਲੀਆਂ ਗੱਲਾਂ ਨੂੰ ਪਿੱਛੇ ਛੱਡੋ, ਆਪਦੀ ਹੋਣ ਵਾਲੀ ਜ਼ਿੰਦਗੀ ਜਿਉਵੋ। ਕੀ ਫਾਇਦਾ ਇਹਨਾਂ ਗੱਲਾਂ ਦਾ?
ਜਿਉਣ ਨੂੰ ਤਾਂ ਜਿਉਂਦੇ ਆ, ਪਰ ਕੀ ਕਰੀਏ, ਇਹ ਪਿਛਲਾ ਸਮਾਂ ਖਹਿੜਾ ਹੀ ਨਹੀਂ ਛੱਡਦਾ। ਚਲੋ ਛੱਡੋ ਜੀ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਉਣੀ ਆ, ਨਾਲੇ ਗੱਗਾ ਪੀ ਲੂਗਾ।
ਪਤਾ ਨਹੀਂ ਕਿਉਂ ਬਾਰ-ਬਾਰ ਉਹੀ ਗੱਲਾਂ ਨੂੰ ਲੈ ਕੇ ਬਹਿ ਜਾਂਦੇ ਆ। ਇੰਨਾ ਚਿਰ ਹੋ ਗਿਆ, ਹੁਣ ਤਾਂ ਵੀਹ ਪੱਚੀ ਸਾਲ ਹੋ ਗਏ, ਹੁਣ ਤਾਂ ਛੱਡ ਦੋ ਤੁਸੀਂ ਇਹ ਗੱਲਾਂ ਦਾ ਖਹਿੜਾ। ਕਿੰਨਾ ਸਮਝਾਉਂਦੇ ਆ, ਫਿਰ ਵੀ ਕੋਈ ਅਸਰ ਨਹੀਂ ਹੁੰਦਾ। ਸ਼ਰੀਕ ਤਾਂ ਚਾਹੁੰਦੇ ਨੇ ਵੀ ਸਾਡੀਆਂ ਗੱਲਾਂ ਬਣ ਬਣ ਪਿੰਡ 'ਚ ਉੱਡਣ, ਪਰ ਇਹਨੂੰ ਆਪਦੀਆਂ ਗੱਲਾਂ ਤੇ ਪਰਦਾ ਨਹੀਂ ਪਾਉਣਾ ਪਾ- ਆਉਂਦਾ।
ਮਾਂ, ਮਾਂ, ਪਾਣੀ ਲਿਆ ਦੇ।
ਬੇ ਹੁਣ ਗਿਰਜੀ ਜ਼ਹਿਰ ਰੋਏ ਦੇ ਆ। ਚੱਲ ਵੇ ਚੱਲ, ਜ਼ਹਿਰ ਰੋਏ ਦੇ, ਕਿੱਥੇ ਗੰਦੀ ਲਾਲ ਮੇਰੇ ਪੱਲੇ ਪਈ ਐ। ਲਾਦਾਂ ਵੀ ਕਰਮਾਂ ਨਾਲ ਮਿਲਦੀਆਂ ਨੇ, ਮੇਰੇ ਤਾਂ ਕਰਮ ਹੀ ਮਾੜੇ ਨੇ, ਪਹਿਲੇ ਤੋਂ ਹੀ ਮਾੜੇ ਹੋ ਗਏ। ਦੁਖੀ ਕੀਤਾਗਾ। ਜੇ ਤੂੰ ਚੱਜ ਦਾ ਹੋਵੇਂ ਕਾਹਨੂੰ ਲੋਕਾਂ ਤੋਂ। ਵੇ ਹੁਣ ਡੱਫ ਲੈ ਇਹਨੂੰ, ਹੁਣ ਲੱਗਦਾ ਨਹੀਂ ਤੇਰੇ।
ਓਏ ਗੱਲ ਸੁਣ ਓਏ, ਐ ਨਹੀਂ ਬੋਲੀਦਾ ਹੁੰਦਾ ਜਵਾਕ ਨੂੰ। ਜਿੱਥੇ ਤੂੰ ਬੋਲਣਾ ਨਾ ਉੱਥੇ ਤਾਂ ਤੂੰ ਬੋਲਦੀ ਨਹੀਂ, ਉੱਥੇ ਤੇਰੇ ਮੂੰਹ ਤੇ ਚੇਪੀ ਲੱਗ ਜਾਂਦੀ ਹੈ।
ਕਿੱਥੇ ਬੋਲਾਂ ਨਾ, ਮੈਨੂੰ ਐਂ ਦੱਸੋ ਵੀ ਤੁਹਾਡੇ ਨਾਲ ਮੈਂ ਕਿੱਥੇ ਖੜੀ ਨਹੀਂ ਤੇ ਕਿੱਥੇ ਤੁਹਾਡੇ ਨਾਲ ਮੈਂ ਬੋਲੀ ਨਹੀਂ, ਦੱਸਿਓ ਮਾੜਾ ਜਿਹਾ। ਤੁਸੀਂ ਤਾਂ ਨਾ ਹਰ ਵਾਰ ਮੇਰੇ 'ਚ ਗਲਤੀ ਕੱਢਣੀ ਹੁੰਦੀ ਆ ਬਸ।
ਉਹ ਪਰ ਜਦੋਂ ਜਦੋਂ ਤੂੰ ਉਹਨੂੰ ਬੋਲਣਾ ਸੀ ਉੱਥੇ ਤਾਂ ਬੋਲੀ ਨਹੀਂ, ਹੁਣ ਤੂੰ ਇਹਨੂੰ ਜਵਾਕ ਨੂੰ ਬੋਲੀ ਜਾਂਦੀ ਹੈ।
ਮੈਂ
ਉਹ ਗੱਲ ਕੀ ਹੋ ਗਈ, ਮੈਨੂੰ ਗੱਲ ਤਾਂ ਦੱਸੋ। ਤੁਹਾਡਾ ਤਾਂ ਆਹੀ ਚੀਂ ਚਿਹਾੜਾ, ਇਸੇ ਕਰਕੇ ਮੈਂ ਨਾ ਘਰੇ ਨਹੀਂ ਵੜਦਾ ਹੁੰਦਾ। ਮੈਨੂੰ ਬਾਹਰ ਹੀ ਨਿਕਲਿਆ ਚੰਗਾ ਰਹਿਣ ਦੇ, ਤਾਂ ਮੇਰਾ ਘਰੇ ਜੀ ਨਹੀਂ ਲੱਗਦਾ।
ਓਏ ਉਹ ਤੂੰ ਬੈਠ, ਓਏ ਬੈਠ।
ਮੈਂ ਤੂੰ ਬਹਿ ਜਾ, ਬਹਿ ਜਾ, ਹੁਣ ਤਾਂ ਘਰੇ ਵੜਿਆ ਹਜੇ, ਸੋਤਾ ਹੀ ਫੇਰ ਬਾਹਰ ਨੂੰ ਨਿਕਲ ਆ। ਆ ਤੇਰੇ ਬਾਹਰ ਨਿਕਲਣ ਦੇ ਸਿਆਪੇ ਨੇ ਵਿਗਾੜ ਰੱਖਿਆ ਤੈਨੂੰ।
ਓਏ ਚੱਲ ਹੁਣ ਮਾੜੀ ਠੰਡੀ ਹੋ ਜਾ। ਗੱਲ ਸੁਣ ਲੈ ਪਿੰਕੀ ਇੱਕ ਗੱਲ ਮੇਰੀ, ਜੇ ਤਾਂ ਮੇਰਾ ਸਾਥ ਦੇਂਗੀ ਤਾਂ ਤਾਂ ਇੱਥੇ ਬੈਠ ਕੇ ਗੱਲ ਸੁਣ ਲੈ, ਨਹੀਂ ਉੱਠ ਕੇ ਭੱਗ ਜਾ।
ਮੈਨੂੰ ਇੱਕ ਗੱਲ ਦੱਸੋ ਜੀ, ਕਿੱਥੇ ਮੈਂ ਤੁਹਾਡੇ ਨਾਲ ਖੜੀ ਨਹੀਂ ਤੇ ਕਿੱਥੇ ਮੈਂ ਤੁਹਾਡਾ ਸਾਥ ਨਹੀਂ ਦਿੱਤਾ? ਆ ਕਿਹੋ ਜਿਹੀਆਂ ਤੁਸੀਂ ਬਗਾਨੇ ਵਾਲੀਆਂ ਗੱਲਾਂ ਕਰਨ ਲੱਗ ਗਏ, ਹੱਦ ਹੋਈ ਪਈ ਆ।
ਆ ਇੱਕ ਗੱਲ ਨਾ ਪਿੰਕੀ ਮੇਰੀ ਕੰਨ ਖੋਲ ਕੇ ਸੁਣ ਲੈ, ਪਹਿਲਾਂ ਦੱਸ ਦਿੰਨਾ ਤੈਨੂੰ, ਜਿਹੜੀ ਗੱਲ ਅਸੀਂ ਕਰਨ ਜਾ ਰਹੇ ਹਾਂ ਨਾ ਉਸ ਗੱਲ 'ਚ ਕਿਤੇ ਆਪਦੀ ਭੈਣ ਦੀ ਨਾ ਬਣ ਕੇ ਬਹਿ ਜੀ, ਫਿਰ ਉੱਥੇ ਕਿਤੇ ਕੀਰਨੇ ਪਾਉਣ ਲੱਗ ਜੇ ਮੇਰੀ ਭੈਣ ਮੇਰੀ ਭੈਣ।
ਕਿਹੜੀ ਭੈਣ? ਕੋਈ ਭੈਣ ਨਹੀਂ ਹੈਗੀ ਮੇਰੀ, ਮੇਰਾ ਕੋਈ ਰਿਸ਼ਤਾ ਨਹੀਂ ਉਹਦੇ ਨਾਲ। ਮੇਰੇ ਲਈ ਤਾਂ ਉਦੋਂ ਮਰ ਗਈ ਸੀ ਜਿੱਦੇ ਆਪਦੀ ਮਰਜ਼ੀ ਨਾਲ ਉਹਨੇ ਅਵਤਾਰ ਨਾਲ ਵਿਆਹ ਕਰਾ ਲਿਆ ਸੀਗਾ, ਤੇ ਮੇਰੀ ਕਿਸੇ ਨੇ ਇੱਕ ਨਹੀਂ ਸੁਣੀ, ਉਹਦੀ ਥਾਂ ਤੇ ਮੇਰੀਆਂ ਲਾਵਾਂ ਕਰਾਤੀਆਂ ਤੇਰੇ ਨਾਲ। ਉਹਦੀ ਪਸੰਦ ਤਾਂ ਪਸੰਦ ਹੋ ਗਈ ਤੇ ਮੇਰੀ ਪਸੰਦ ਕੋਈ ਪਸੰਦ ਹੀ ਨਹੀਂ ਸੀ। ਤੇ ਅੱਜ ਤੱਕ ਮੈਨੂੰ ਉਹ ਚੀਜ਼ਾਂ ਦੇ ਹਰਜਾਨੇ ਭੁਗਤਣੇ ਪੈ ਰਹੇ ਨੇ। ਮੈਂ ਤਾਂ ਅੱਜ ਤੱਕ ਨਾ ਤੁਹਾਡੇ ਮੂੰਹੋਂ ਕਦੇ ਪਿਆਰ ਦਾ ਬੋਲ ਨਹੀਂ ਸੁਣਿਆ, ਜਦੋਂ ਵੀ ਸੁਣਿਆ ਕੁਲਦੀਪ ਕੁਲਦੀਪ ਕੁਲਦੀਪ, ਬਸ ਕੁਲਦੀਪ ਕੁਲਦੀਪ ਹੀ ਸੁਣਿਆ। ਮੈਂ ਨਾ ਪੱਕ ਗਈ ਕੁਲਦੀਪ ਕੁਲਦੀਪ ਸੁਣ ਕੇ ਤੁਹਾਡੇ ਮੂੰਹੋਂ, ਕਦੇ ਪਿਆਰ ਨਾਲ ਨਾਮ ਤੱਕ ਨਹੀਂ ਲਿਆ ਤੁਸੀਂ ਮੇਰਾ। ਬਸ ਮੇਰਾ ਵੀ ਨਾ ਸਬਰ ਹੁਣ ਜਵਾਬ ਦਿੰਦਾ ਜਾਂਦਾ ਹੈ। ਤੁਸੀਂ ਜੋ ਕਰਨਾ ਨਾ ਕਰੋ, ਮੈਂ ਤੁਹਾਡੇ ਨਾਲ ਆ। ਬਸ ਦੱਸ ਦਿਓ ਵੀ ਕਰਨਾ ਕੀ ਹੈ।
ਬਸ ਪਿੰਕੀ, ਮੈਂ ਤੇਰੇ ਮੂੰਹੋਂ ਨਾ ਆਹੀ ਸ਼ਬਦ ਸੁਣਨੇ ਚਾਹੁੰਦਾ ਸੀ। ਲੈ ਫਿਰ ਸੁਣੋ, ਗੱਲ ਸੁਣੋ। ਬਸ ਅੱਜ ਰਾਤ ਨਾ ਪਾਣੀ।
ਨਹੀਂ ਨਹੀਂ, ਆਹ ਤੁਸੀਂ ਕੀ ਕਹਿ ਰਹੇ ਹੋ? ਨਾ ਨਾ, ਮੇਰੇ ਪੁੱਤ ਦੀ ਜਵਾਨੀ ਰੁੱਲ ਜੂ ਜੇ ਤੁਹਾਡੇ ਦੋਨਾਂ ਚੋਂ ਇੱਕ ਨੂੰ ਕੁਝ ਹੋ ਗਿਆ ਨਾ, ਮੈਂ ਮਰ ਜੂ, ਮੈਂ ਕਿਸੇ ਪਾਸੇ ਜੋਗੀ ਨਹੀਂ ਰਹਿਣਾ। ਜੇ ਤੈਨੂੰ ਕੁਝ ਹੋ ਗਿਆ ਮੈਂ ਇਹਨੂੰ ਲੈ ਕੇ ਕਿੱਥੇ ਜਾਊਂ? ਜੇ ਇਹਨੂੰ ਕੁਝ ਹੋ ਗਿਆ ਤਾਂ ਆਪਾਂ ਕਾਹਦੇ ਲੈਣ ਦੇ ਆ? ਮੈਨੂੰ ਐ ਤਾਂ ਦੱਸ ਦੋ, ਤੁਹਾਡੇ ਦਿਮਾਗ 'ਚ ਇਹ ਗੱਲਾਂ ਆਉਂਦੀਆਂ ਕਿੱਥੋਂ ਨੇ?
ਓਏ ਬਸ ਇੱਥੇ ਹੀ ਆ ਕੇ ਆ, ਆਹੀ ਫਰਕ ਆ ਤੇਰੇ ਤੇ ਕੁਲਦੀਪ ਚ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਜੇ ਤੂੰ ਡਰਨਾ ਨਾ ਤਾਂ ਉੱਠ ਕੇ ਵਗ ਜਾ, ਤੇ ਨਾਲੇ ਇਹ ਕੰਮ ਤਾਂ ਨਾ ਮਰਦ ਹੀ ਕਰ ਸਕਦੇ ਨੇ, ਆ ਤੇਰੇ ਵਰਗੀਆਂ ਡਰਪੋਕ ਔਰਤਾਂ ਨਹੀਂ ਕਰ ਸਕਦੀਆਂ।
ਬਾਪੂ, ਇਹ ਤੂੰ ਕੀ ਕਹਿ ਰਿਹਾ? ਤੈਨੂੰ ਪਤਾ ਇਹ ਚ ਰਿਸਕ ਕਿੰਨਾ ਗਾ?
ਓਏ ਪੁੱਤ, ਤੂੰ ਵੀ ਆਪਦੇ ਮਾਂ ਵਾਲੀ ਭਾਸ਼ਾ ਬੋਲਦਾ ਹੈ। ਮੇਰੀ ਗੱਲ ਸੁਣੋ ਧਿਆਨ ਨਾਲ, ਜੇ ਆਪਾਂ ਇਹ ਕੰਮ ਕਰਾਂਗੇ ਤੂੰ ਇਕੱਲਾ ਰਹਿ ਜਾਏਗਾ, ਉਹ ਜ਼ਮੀਨ ਤੇਰੇ ਕੋਲੇ ਦੁੱਗਣੀ ਹੋ ਜੂ ਪਾਗਲਾ, ਦੁੱਗਣੀ। ਸੋਚ ਕੋਈ ਲੰਮੇ ਦਿਮਾਗ ਨਾਲ।
ਚਲ ਠੀਕ ਹੈ, ਜੇ ਤੁਸੀਂ ਸੋਚ ਹੀ ਲਿਆ ਨਾ ਵੀ ਤੁਸੀਂ ਆਹੀ ਰਾਹ ਚੁਣਨਾ ਹੈ, ਤਾਂ ਫਿਰ ਇੱਕ ਕੰਮ ਹੋਰ ਕਰੋ ਜਿਹਦੇ ਨਾਲ ਤੁਹਾਡੇ ਤੇ ਸ਼ੱਕ ਵੀ ਨਹੀਂ ਜਾਊਗਾ, ਕਿਸੇ ਨੇ ਸੋਚ ਵੀ ਨਹੀਂ ਸਕਣਾ ਵੀ ਇਹ ਕੰਮ ਤੁਸੀਂ ਕੀਤਾ ਹੈ ਜਾਂ ਤੁਸੀਂ ਕਰ ਸਕਦੇ ਹੋ।
ਉਹ ਬਸ ਰਹਿਣ ਦੇ, ਤੂੰ ਤੂੰ ਆਪਦੀ ਭਾਸ਼ਾ ਆਪਦੇ ਕੋਲ ਹੀ ਰੱਖ, ਆਪਦੀਆਂ ਸਿਆਣਪਾਂ ਆ ਜਾ।
ਉਹ ਬਾਪੂ, ਤੂੰ ਇੱਕ ਵਾਰ ਬੇ- ਬੇਬੇ ਦੀ ਗੱਲ ਤਾਂ ਸੁਣ ਲਾ, ਗੱਲ ਤਾਂ ਸੁਣ, ਕੀ ਕਹਿਣਾ ਚਾਹੁੰਦੀ ਹੈ ਬੇਬੇ।
ਇਹ ਕਿੱਥੇ ਸੁਣਦਾ ਹੈ? ਇਹਨੂੰ ਤਾਂ ਕੁਲਦੀਪ ਹੀ ਚੰਗੀ ਲੱਗਦੀ ਹੈ, ਮੈਂ ਥੋੜੀ।
ਉਹ ਚੱਲ ਤੂੰ ਭੌਂਕ ਪੈ, ਕੀ ਭੌਂਕਦੇ ਆ? ਦੱਸ ਕੀ ਕਹਿਣੀ ਆ, ਦੱਸ।
ਉਹ ਮੈਂ ਭੌਂਕਦੀ ਨਹੀਂ ਹੈਗੀ, ਜਿਹੜੀ ਗੱਲ ਕਹਿਣੀ ਆ ਨਾ, ਤੁਹਾਡੇ ਕੰਮ ਦੀ ਉਹ ਆ, ਸੁਣ ਲਓ ਕੰਨ ਕਰਕੇ।
ਕਿਉਂ ਬਾਪੂ, ਤੈਨੂੰ ਕਿਹਾ ਸੀ ਨਾ ਗੱਲ ਸੁਣ ਲੈ ਬੇਬੇ ਦੀ, ਫਾਇਦੇ ਦੀ ਗੱਲ ਹੈਗੀ ਆ ਜਾਂ ਨਹੀਂ, ਦੱਸ ਫਿਰ।
ਹਾਂ ਓਏ ਪੁੱਤਰਾ, ਨਾਲੇ ਤਾਂ ਸਾਰੀ ਜ਼ਮੀਨ ਆਪਣੇ ਕੋਲੇ ਤੇ ਨਾਲੇ ਕੁਲਦੀਪ ਕੌਰ ਇਸ ਘਰ ਚ ਆ ਜੂਗੀ।
ਹਾਂ,
ਹੈਂ।
ਇਹ ਬੰਦਾ ਨਾ ਕਦੇ ਨਹੀਂ ਸੁਧਰ ਸਕਦਾ, ਹੁਣ ਵੀ ਆਪਦਾ ਫਾਇਦਾ ਹੀ ਸੋਚ ਗਿਆ। ਵੀ ਬੌਲਿਆ, ਜਿਹੜੀ ਅੱਜ ਤੱਕ ਨਹੀਂ ਤੇਰੀ ਬਣੀ ਉਹ ਹੁਣ ਕਿੱਥੇ ਬਣ ਜੂ। ਪਰ ਹਾਂ, ਜਦੋਂ ਬੰਦੇ ਤੇ ਝੂਠੇ ਇਲਜ਼ਾਮ ਲੱਗਦੇ ਨੇ ਨਾ, ਬੰਦਾ ਤੜਫਦਾ ਹੈ, ਹੋਰ ਤੜਫਦਾ ਹੈ। ਤੇ ਮੈਂ ਕੁਲਦੀਪ ਨੂੰ ਐਂ ਤੜਫਾ ਤੜਫਾ ਕੇ ਮਾਰੂੰਗੀ, ਪਰ ਆਪਦੇ ਬੰਦੇ ਦੀ ਨਹੀਂ ਹੋਣ ਦਿੰਦੀ।
ਹਾਂਜੀ ਦੋਸਤੋ, ਤੁਸੀਂ ਸਾਡੀ ਵੀਡੀਓ ਦਾ ਪਹਿਲਾ ਭਾਗ ਦੇਖ ਲਿਆ, ਕਿਵੇਂ ਲੱਗਿਆ? ਬਾਈ ਬਹਾਲ ਨੇ ਅਜਿਹੀ ਕੀ ਸਕੀਮ ਲਾਈ ਔਰ ਪਿੰਕੀ ਨੇ ਇਹਨਾਂ ਨੂੰ ਕੀ ਸਜ਼ਾ ਦਿੱਤਾ ਜਿਹੜਾ ਇੱਕ ਤੀਰ ਨਾਲ ਦੋ ਨਿਸ਼ਾਨੇ ਲੱਗਣਗੇ? ਔਰ ਦੇਖਿਓ ਜੇ ਕੁਲਦੀਪ ਬਾਈ ਦੇ ਘਰ ਆਉਂਦੀ ਆ ਤਾਂ ਬਾਈ ਦੇ ਘਰ ਦਾ ਮਾਹੌਲ ਕਿਸ ਤਰ੍ਹਾਂ ਬਣਦਾ, ਕੀ ਕੁਲਦੀਪ ਵਾਪਸ ਇਹਨਾਂ ਦੇ ਘਰ ਆਉਂਦੀ ਆ? ਇਹ ਸਾਰਾ ਕੁਝ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤੁਹਾਡਾ ਆਪਣਾ ਚੈਨਲ Master khuddi, channel ਨੂੰ ਕਰੋ ਸਬਸਕ੍ਰਾਈਬ, ਸਾਡੀ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ।